ਗਰਮੀ 'ਚ ਆਪਾਂ ਵਰਤਦੇ ਹਾਂ, ਤਾਕਤ ਲਈ ਆ, ਠੰਡੀ ਆ, ਇਸ ਲਈ ਕੀਤੀ ਸੀ। ਪਰ ਇਹ ਬਹੁਤ ਲੋਕਾਂ ਨੂੰ ਕੀ ਆ, ਦਵਾਈ ਦੀ ਤਰ੍ਹਾਂ ਕੰਮ ਕੀਤਾ। ਨੁਕਸਾਨ ਤਾਂ ਰਿਹਾ ਹੀ ਨਹੀਂ, ਜਿਹਦੇ ਫਾਇਦੇ ਆ ਉਹ ਆਪਣੇ ਤੋਂ ਗਿਣੇ ਨਹੀਂ ਜਾਣੇ ਕਿੰਨੇ ਆ। ਬ੍ਰਹਮ ਬੂਟੀ ਪਾਉਂਦੇ ਆ, ਬ੍ਰਹਮ ਬੂਟੀ ਮਾਈਂਡ ਲਈ ਬਹੁਤ ਕੰਮ ਕਰਦੀ ਆ। ਇਹ ਯਾਦਾਸ਼ਤ ਨੂੰ ਵਧੀਆ ਰੱਖਦੀ ਆ, ਦਿਮਾਗ ਤੇਜ਼ ਕਰਦੀ ਆ। ਸਾਡੇ ਕੋਲ ਰੈਗੂਲਰ ਜਿਹੜੇ ਮੁੰਡੇ ਲੱਗੇ ਹੋਏ ਆ ਜਿੰਮ ਵਾਲੇ, ਹੋਰ ਜਿਹੜੇ ਰੈਗੂਲਰ ਕੰਮ ਵਾਲੇ ਆਉਂਦੇ ਆ, ਉਹ ਰੈਗੂਲਰ ਪੀਂਦੇ ਆ ਸਾਡੇ ਕੋਲ।
ਪਹਿਲਾਂ ਸਿੰਘਾਂ ਸ਼ਹੀਦਾਂ ਨੂੰ ਅਸੀਂ ਅਰਦਾਸ ਕਰਦੇ ਹਾਂ ਜੀ, ਗੁਰੂ ਸਾਹਿਬ ਨੂੰ ਭੋਗ ਲਵਾਉਂਦੇ ਹਾਂ, ਉਸ ਤੋਂ ਬਾਅਦ ਫਿਰ ਵਰਤਾਉਂਦੇ ਹਾਂ। ਕੋਈ ਕਹਿੰਦਾ ਜੀ ਸਾਨੂੰ ਤੇਜ਼ਾਬ ਬਣਦਾ ਸੀ, ਅਸੀਂ ਜਮਾਂ ਠੀਕ ਹੈ, ਸਾਨੂੰ ਕਬਜ਼ ਬੜੀ ਰਹਿੰਦੀ ਸੀ, ਠੀਕ ਹੈ, ਇਹਦੇ ਕਾਫੀ ਫਾਇਦੇ ਦੱਸਦੇ ਆ।
ਤੁਸੀਂ ਆਪ ਮਤਲਬ ਰਗੜਦੇ ਹੋ, ਸਾਰਾ ਆਪ ਤਿਆਰ ਕਰਦੇ ਹੋ?
ਹਾਂਜੀ ਹਾਂ, ਇੱਥੇ ਆਪ ਹੀ ਤਿਆਰ ਕਰਦੇ ਸੀ। ਛੋਟੀ ਢੋਲੀ ਲਾਈ ਹੈ 7 ਲੀਟਰ ਦੀ, ਨਾਲ ਦੀਆਂ ਰੈਗੂਲਰ ਹੀ ਅਸੀਂ ਉਹਨੂੰ ਚੱਲੀ ਰੱਖਦੇ ਹਾਂ, ਮਤਲਬ ਇਕੱਠਾ ਬਣਾ ਕੇ ਨਹੀਂ ਰੱਖਦੇ ਅਸੀਂ।
ਛੋਟੇ ਛੋਟੇ 10 ਰੁਪਈਆਂ ਦੇ, 20 ਰੁਪਈਆਂ ਲਈ ਉਹ ਪਾਣੀ ਜਾਂ ਪੀ ਕੇ ਆਪਣੀ ਸਿਹਤ ਨੂੰ ਖਰਾਬ ਕਰ ਰਹੇ ਨੇ। ਉਹਨਾਂ ਨਾਲੋਂ ਇਹ 1000 ਗੁਣਾ ਚੀਜ਼ ਵਧੀਆ ਹੈ।
ਪ੍ਰਾਈਮ ਏਸ਼ੀਆ ਟੈਲੀਵਿਜ਼ਨ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਗਵਿੰਦਰ ਸਿੰਘ ਜੰਗੀਆਣਾ। ਗਰਮੀ ਦਾ ਮੌਸਮ ਆ, ਪੂਰੀ ਕਹਿਰ ਦੀ ਗਰਮੀ ਪੈ ਰਹੀ ਆ ਤੇ ਗਰਮੀ ਦੇ ਮੌਸਮ ਦੇ ਵਿੱਚ ਜਿੱਥੇ ਪਾਣੀ ਦੀ ਪਿਆਸ ਲੱਗਦੀ ਆ, ਉੱਥੇ ਹੀ ਅਸੀਂ ਸਾਡੇ ਨੌਜਵਾਨ ਵੀਰ ਜਾਂ ਕੁਝ ਲੋਕ ਜਿਹੜੇ ਬਹੁਤ ਸਾਰੇ ਠੰਡੇ ਵਗੈਰਾ ਪੀਂਦੇ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਕੈਮੀਕਲ ਵੀ ਹੁੰਦੇ ਨੇ। ਪਰ ਅੱਜ ਪੰਜਾਬ ਦੇ ਵਿੱਚ ਜਦੋਂ ਆਪਾਂ ਨਿਗਾਹ ਮਾਰਦੇ ਹਾਂ ਤਾਂ ਕਈ ਜਗ੍ਹਾ ਤੇ ਸਾਨੂੰ ਸ਼ਰਧਾਈ ਬਣਾਉਣ ਵਾਲੇ ਬਾਪੂ ਜੀ ਮਿਲਦੇ ਨੇ, ਬਜ਼ੁਰਗ ਮਿਲਦੇ ਨੇ, ਸ਼ਰਧਾਈ ਬਣਾਉਣ ਵਾਲੇ ਨਿਹੰਗ ਸਿੰਘ ਵੀ ਮਿਲਦੇ ਨੇ, ਕਿਉਂਕਿ ਗਰਮੀ ਦੇ ਮੌਸਮ ਦੇ ਵਿੱਚ ਸ਼ਰਧਾਈ ਬਹੁਤ ਲਾਹੇਵੰਦ ਹੁੰਦੀ ਆ। ਬਹੁਤ ਸਾਰੇ ਨੌਜਵਾਨ ਆਪਣੇ ਸ਼ੌਂਕ ਨੂੰ ਜਿਹੜੇ ਜਿੰਮ ਵਗੈਰਾ ਲਾਉਂਦੇ ਆ, ਉਹ ਘਰਾਂ ਦੇ ਵਿੱਚ ਵੀ ਤਿਆਰ ਕਰਦੇ ਆ। ਪਰ ਪਹਿਲਾਂ ਅਕਸਰ ਅਸੀਂ ਦੇਖਿਆ ਕਿ ਜੂਸ ਦੀਆਂ ਦੁਕਾਨਾਂ ਹੁੰਦੀਆਂ ਨੇ ਜਾਂ ਕੋਲਡ ਡਰਿੰਕ ਵਗੈਰਾ ਜਿਹੜਾ ਕਾਫੀ ਵਿਕਦਾ ਹੁੰਦਾ ਇਹਨਾਂ ਦਿਨਾਂ ਦੇ ਵਿੱਚ ਗਰਮੀ ਦੇ ਵਿੱਚ, ਪਰ ਹੁਣ ਸ਼ਰਧਾਈ ਦੀਆਂ ਕਾਫੀ ਜਿਹੜੀਆਂ ਦੁਕਾਨਾਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ। ਅੱਜ ਰਾਮਪੁਰੇ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਇੱਕ ਨੌਜਵਾਨ ਵੀਰ ਆ, ਉਹਨਾਂ ਦੇ ਬਜ਼ੁਰਗ ਬਾਪੂ ਨੇ, ਉਹਨਾਂ ਵੱਲੋਂ ਸ਼ਰਧਾਈ ਦੀ ਇੱਕ ਦੁਕਾਨ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਬਦਾਮ ਵਗੈਰਾ, ਕਾਜੂ, ਪਿਸਤਾ ਸਾਰਾ ਕੁਝ ਮਿਲਾ ਕੇ ਇੱਕ ਸ਼ਰਧਾਈ ਤਿਆਰ ਕੀਤੀ ਜਾਂਦੀ ਆ, ਜਿਹਨੂੰ ਕਸਟਮਰ ਆ ਕੇ ਪੀਂਦੇ ਨੇ। ਇੱਕ ਵਧੀਆ ਗੱਲ ਆ ਕਿ ਗਰਮੀ ਦੇ ਮੌਸਮ ਦੇ ਵਿੱਚ ਜਿਹੜੀਆਂ ਸਾਡੀਆਂ ਤਾਕਤ ਦੇਣ ਵਾਲੀਆਂ ਚੀਜ਼ਾਂ, ਨੈਚੁਰਲ ਚੀਜ਼ਾਂ, ਉਹ ਖਾਣੀਆਂ ਪੀਣੀਆਂ ਚਾਹੀਦੀਆਂ ਨੇ। ਜਿੱਥੇ ਕਿ ਬਾਜ਼ਾਰਾਂ ਦੇ ਵਿੱਚੋਂ ਅਸੀਂ ਬਹੁਤ ਚੀਜ਼ਾਂ ਲੈਂਦੇ ਹਾਂ ਜਿਨ੍ਹਾਂ ਵਿੱਚ ਕੈਮੀਕਲ ਹੁੰਦਾ, ਉਹ ਸਵਾਦ ਤਾਂ ਕੁਝ ਟਾਈਮ ਲਈ ਸਾਨੂੰ ਦਿੰਦੀਆਂ ਨੇ, ਪਰ ਉਹਦਾ ਸਿਹਤ ਤੇ ਬਹੁਤ ਮਾੜਾ ਪ੍ਰਭਾਵ ਪੈਂਦਾ। ਤਾਂ ਸ਼ਰਧਾਈ ਇੱਕ ਵੀਰ ਹੁਣੇ ਬਣਾਉਂਦੇ ਨੇ, ਇੱਥੇ ਗੱਲਬਾਤ ਕਰਾਂਗੇ। ਬਾਈ ਜੀ, ਠੀਕ ਠਾਕ ਹੋ?
ਹਾਂਜੀ ਹਾਂ, ਵਧੀਆ ਜੀ, ਸਭ ਠੀਕ ਠਾਕ।
ਬਾਈ ਜੀ, ਸ਼ਰਧਾਈ ਦੀ ਦੁਕਾਨ ਖੋਲ੍ਹ ਲਈ ਤੁਸੀਂ?
ਹਾਂਜੀ ਹਾਂ, ਇਹ ਸਰਦਾਈ ਦਾ ਕੰਮ ਅਸੀਂ 26 ਤਰੀਕ ਨੂੰ ਸ਼ੁਰੂ ਕੀਤਾ ਸੀ, ਸਵਾ ਕੁ ਮਹੀਨਾ ਹੋ ਗਿਆ ਸਾਨੂੰ ਸ਼ੁਰੂ ਕੀਤੇ ਨੂੰ। ਵਧੀਆ ਚੱਲ ਰਿਹਾ, ਕਸਟਮਰ ਸਾਡੇ ਕੋਲ ਵਧੀਆ ਆਉਂਦੇ ਨੇ। ਠੰਡਿਆਂ ਤੋਂ ਬਚਣੇ ਲੋਕ ਜਿਹੜੇ ਹੁਣ ਡੂੰਘਾ ਪੀਂਦੇ ਹੈਗੇ, ਉਹ ਹੁਣ ਆਪਾਂ ਨੂੰ ਪਤਾ ਲੀਵਰ ਲਈ ਕਿੰਨੀ ਮਾੜੀ ਆ। ਹੁਣ ਅਸੀਂ ਜਿਹੜਾ ਇਹ ਕੰਮ ਸ਼ੁਰੂ ਕੀਤਾ ਸੀਗਾ, ਇਹ ਅਸੀਂ ਨੋਰਮਲ ਕੀ ਕੀਤਾ ਸੀ ਵੀ ਗਰਮੀ 'ਚ ਆਪਾਂ ਵਰਤਦੇ ਹਾਂ, ਤਾਕਤ ਲਈ ਆ, ਠੰਡੀ ਆ, ਇਸ ਲਈ ਕੀਤੀ ਸੀ। ਪਰ ਇਹ ਬਹੁਤ ਲੋਕਾਂ ਨੂੰ ਕੀ ਆ, ਦਵਾਈ ਦੀ ਤਰ੍ਹਾਂ ਕੰਮ ਕੀਤਾ। ਮੰਨ ਲਓ ਜਿਨ੍ਹਾਂ ਨੂੰ ਤੇਜ਼ਾਬ ਬਣਦਾ ਸੀ ਜਾਂ ਫੈਂਟੀ ਸੀਗਾ ਜਾਂ ਜ਼ਖਮ ਹੋਏ ਹੋਏ ਸੀਗੇ, ਗਰਮੈਸ਼ ਸੀਗੀ, ਉਹਨਾਂ ਨੂੰ ਬਹੁਤ ਅਸਰ ਕੀਤਾ। ਹੁਣ ਜਿਹੜੇ ਸਾਡੇ ਕੋਲ ਰੈਗੂਲਰ 4-5 ਦਿਨ ਰੈਗੂਲਰ ਪੀਤਾ ਲੋਕਾਂ ਨੇ, ਉਹਨਾਂ ਨੇ ਸਾਨੂੰ ਆ ਕੇ ਦੱਸਿਆ, ਬਾਈ ਜੀ ਸਾਨੂੰ ਬਹੁਤ ਕੰਮ ਕੀਤਾ। ਇੱਕ ਬਾਈ ਨੇ ਗਰਮ ਦਾਰੂ ਪੀ ਲਈ। ਹੁਣ ਇਹ ਚਲੋ ਇਹ ਸਰਦਾਈ ਵਾਲਾ ਕੰਮ ਆਪਣੇ ਆਇਆ ਬਾਈ, ਉਹ ਕਹਿੰਦਾ ਜ਼ਖਮ ਹੋ ਗਏ ਸੀ ਮੇਰੇ ਮਿਹਦੇ 'ਚ, ਤੇ ਉਹਨੂੰ ਦੋ ਤਿੰਨ ਵਾਰੀ ਪੀਤਾ, ਉਹ ਕਹਿੰਦਾ ਜਮਾ ਓਕੇ ਆ ਮੈਂ। ਤੇ
ਮਤਲਬ ਗਰਮੀ ਤੋਂ ਵੀ ਰਾਹਤ ਮਿਲਦੀ ਹੈ ਤੇ ਨਾਲ ਹੀ ਸਰੀਰ ਨੂੰ ਬੈਨੀਫਿਟ ਵੀ ਹੈ, ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਹਾਂਜੀ, ਨਾ ਨੁਕਸਾਨ ਤਾਂ ਰਿਹਾ ਹੀ ਨਹੀਂ, ਜਿਹਦੇ ਫਾਇਦੇ ਆ ਉਹ ਆਪਣੇ ਤੋਂ ਗਿਣੇ ਨਹੀਂ ਜਾਣੇ ਕਿੰਨੇ ਆ ਇਹਦੇ ਫਾਇਦੇ।
ਅੱਛਾ ਬਾਈ, ਇਹਦੇ ਵਿੱਚ ਪਾਉਂਦੇ ਕੀ ਕੀ ਆ ਤੁਸੀਂ? ਕੀ ਕੀ ਚੀਜ਼ਾਂ ਪਾ ਕੇ, ਕਿਹੜੀਆਂ ਕਿਹੜੀਆਂ ਆਈਟਮਾਂ ਪਾ ਕੇ ਤਿਆਰ ਹੁੰਦਾ ਇਹ?
ਹਾਂਜੀ, ਇਹ 'ਚ ਬਦਾਮ ਪਾਉਂਦੇ ਜੀ ਅਸੀਂ, ਕਾਜੂ ਪਾਉਂਦੇ ਆ, ਮਗਜ਼ ਪਾਉਂਦੇ ਆ, ਇਲਾਇਚੀ ਪਾਉਂਦੇ ਆ, ਖਸਖਸ ਪਾਉਂਦੇ ਆ, ਕਾਲੀ ਮਿਰਚ ਪਾਉਂਦੇ ਆ, ਸੌਂਫ ਪਾਉਂਦੇ ਆ, ਗੁਲਾਬ ਦੇ ਫੁੱਲ ਪਾਉਂਦੇ ਆ, ਤੇ ਮੇਨ ਪੁਆਇੰਟ ਹੈਗਾ ਜੀ ਬ੍ਰਹਮ ਬੂਟੀ ਪਾਉਂਦੇ ਆ। ਬ੍ਰਹਮ ਬੂਟੀ ਮਾਈਂਡ ਲਈ ਬਹੁਤ ਕੰਮ ਕਰਦੀ ਆ, ਇਹ ਯਾਦਾਸ਼ਤ ਨੂੰ ਵਧੀਆ ਰੱਖਦੀ ਆ, ਦਿਮਾਗ ਤੇਜ਼ ਕਰਦੀ ਆ। ਹਾਂਜੀ, ਇਹ ਬ੍ਰਹਮ ਬੂਟੀ।
ਤਾਂ ਨੌਜਵਾਨਾਂ ਦੇ ਵਿੱਚ ਇੱਕ ਬੜਾ ਸਟੇਟਸ ਜਿਹਾ ਬਣਿਆ ਹੋਇਆ ਨਾ ਠੰਡੇ ਵਗੈਰਾ ਪੀਣ ਦਾ, ਵੱਖ-ਵੱਖ ਬ੍ਰਾਂਡਾਂ ਦੇ ਉਹ ਠੰਡੇ ਪੀਂਦੇ ਨੇ ਜਾਂ ਜੂਸ ਵਗੈਰਾ ਵੀ ਪੀਂਦੇ ਨੇ ਹਨਾ।
ਹਾਂਜੀ
ਤੇ ਨੌਜਵਾਨ ਆ ਰਹੇ ਆ ਤੁਹਾਡੇ ਕੋਲੇ? ਕਿਉਂਕਿ ਇਹ ਚੀਜ਼ਾਂ ਨੂੰ ਪੁਰਾਣੇ ਬਜ਼ੁਰਗ ਤਾਂ ਬਹੁਤ ਲਾਈਕ ਕਰਦੇ ਆ, ਪਰ ਯੂਥ ਸਾਡਾ ਜਿਹੜਾ ਉਹ ਹੋਰ ਤਰ੍ਹਾਂ ਦੀਆਂ ਜਿਹੜੀਆਂ ਮਸ਼ਹੂਰੀਆਂ ਚੱਲਦੀਆਂ ਅੱਜ ਕੱਲ੍ਹ, ਉਹ ਚੀਜ਼ਾਂ ਪੀਂਦੇ ਆ। ਨੌਜਵਾਨ ਆ ਰਹੇ ਆ?
ਹਾਂਜੀ, ਦੇਖੋ ਪਹਿਲਾਂ ਆਪਾਂ ਨੂੰ ਪਤਾ ਘਰਾਂ 'ਚ ਬਜ਼ੁਰਗ ਆਪਣੇ ਭਲਵਾਨ ਵਰਤਦੇ ਹੁੰਦੇ ਸੀਗੇ, ਪਰ ਹੁਣ ਜਦੋਂ ਅਸੀਂ ਸ਼ੁਰੂ ਕੀਤਾ ਸੀ ਪਹਿਲਾਂ ਮੁੰਡੇ ਨਹੀਂ ਆਉਂਦੇ ਸੀਗੇ, ਕੁਛ ਕੁ ਜਿਹੜੇ ਹੈਗੇ ਸੀ ਸਪੋਰਟਸਮੈਨ ਹੈਗੇ ਸੀਗੇ ਉਹ ਪੀਂਦੇ ਸੀਗੇ, ਪਰ ਹੌਲੀ ਹੌਲੀ ਲੋਕਾਂ ਨੇ ਪੀਤਾ ਗਾ, ਵਧੀਆ ਲੱਗਿਆ, ਠੰਡਿਆਂ ਤੋਂ ਬਚੇ ਹੈਗੇ ਲੋਕ, ਬਹੁਤ ਬਚੇ। ਪਰ ਹੁਣ ਸਾਡੇ ਕੋਲ ਰੈਗੂਲਰ ਜਿਹੜੇ ਮੁੰਡੇ ਲੱਗੇ ਹੋਏ ਆ ਜਿੰਮ ਵਾਲੇ, ਹੋਰ ਜਿਹੜੇ ਰੈਗੂਲਰ ਕੰਮ ਵਾਲੇ ਆਉਂਦੇ ਆ, ਉਹ ਰੈਗੂਲਰ ਪੀਂਦੇ ਆ ਸਾਡੇ ਕੋਲ।
ਤਾਂ ਬਈ ਬਾਪੂ ਜੀ ਵੀ ਨਾਲ ਹੀ ਹੁੰਦੇ ਤੁਹਾਡੇ, ਕੰਮ ਕਰਵਾਉਂਦੇ ਆ?
ਹਾਂਜੀ ਹਾਂ, ਉਹ ਵੀ ਨਾਲ ਹੀ।
ਬਾਪੂ ਜੀ ਤੁਸੀਂ ਵੀ ਨਾਲ ਹੁੰਦੇ ਹੋ?
ਹਾਂਜੀ, ਅਸੀਂ ਦਿੰਦੇ ਹਾਂ।
ਤੁਹਾਡੇ ਬੇਟੇ ਨੇ ਤੇ ਤੁਸੀਂ ਰਲ ਕੇ ਸਾਂਝਾ।
ਹਾਂ, ਇੱਕ ਆਇਆ ਜੀ ਸਾਡੇ ਕੋਲੇ, ਉਹ ਮੰਨ ਲਓ ਵੀ ਉਹ ਕਹਿੰਦਾ ਵੀ ਮੇਰੇ ਪੇਟ 'ਚ ਜ਼ਖਮ ਸੀਗੇ, ਮੈਂ ਬਿਲਕੁਲ ਕਹਿੰਦਾ ਵੀ ਪ੍ਰਸਾਦਾ ਨਹੀਂ ਸਕਦਾ। ਉਹਨੇ ਮੈਨੂੰ ਆ ਕੇ ਦੱਸਿਆ ਜੀ, ਕਹਿੰਦੇ ਮੰਨ ਲਓ ਵੀ ਅਸੀਂ ਅੱਜ ਮੈਂ ਅੱਜ ਦੋ ਪਰੌਂਠੇ ਖਾ ਕੇ ਆਇਆ, ਕਹਿੰਦਾ 5 ਦਿਨ, 5 ਦਿਨ ਲਗਾਤਾਰ ਉਹ ਆਉਂਦੇ ਰਹੇ ਸਾਡੇ ਕੋਲੇ। ਤੇ
ਅੱਛਾ ਬਾਈ, ਬਾਪੂ ਜੀ ਸਫਾਈ ਦਾ ਵੀ ਪੂਰਾ ਖਿਆਲ ਰੱਖਿਆ ਜਾਂਦਾ? ਜਿਵੇਂ ਵੇਖਿਆ ਤੁਸੀਂ ਇੱਥੇ ਨੰਗੇ ਪੈਰੀ ਖੜੇ ਹੋ, ਜੋੜੇ ਤੁਹਾਡੇ ਲਾਏ ਹੋਏ ਆ।
ਸਫਾਈ ਦਾ ਬਹੁਤ ਜ਼ਿਆਦਾ ਖਿਆਲ ਰੱਖਿਆ ਜਾਂਦਾ ਜੀ। ਇੱਥੇ ਅਸੀਂ ਜੀ ਤੜਕੇ ਜਦੋਂ ਅਰਦਾਸ ਕਰਦੇ ਆਂ, ਉਧਰ ਛੇਤੀ ਅਸੀਂ ਇੱਧਰ ਜੁੱਤਿਆਂ ਵਾਲਾ ਆਉਂਦਾ ਵੀ ਨਹੀਂ ਆਉਣ ਦਿੰਦੇ। ਇੱਥੇ ਵੀ ਪੂਰੀ ਸਫਾਈ ਰੱਖਦੇ ਹਾਂ ਅਸੀਂ। ਪਾਣੀ ਕੈਂਪਰਾਂ ਵਾਲਾ ਪੀਣ ਵਾਸਤੇ ਜਿਹੜਾ ਮਰਜ਼ੀ ਆਵੇ ਇੱਥੇ ਪੀ ਜਾਵੇ, ਕੈਂਪਰ ਆਪਾਂ ਲਹਾਉਂਦੇ ਹਾਂ।
ਅੱਛਾ, ਅਰਦਾਸ ਕਰਕੇ ਸ਼ੁਰੂ ਕਰ ਦਿਓ ਕੰਮ?
ਹਾਂਜੀ, ਅਰਦਾਸ ਕਰਕੇ ਸ਼ੁਰੂ ਕਰਦੇ ਹਾਂ। ਪਹਿਲਾਂ ਸਿੰਘਾਂ ਸ਼ਹੀਦਾਂ ਨੂੰ ਅਸੀਂ ਅਰਦਾਸ ਕਰਦੇ ਹਾਂ ਜੀ, ਗੁਰੂ ਸਾਹਿਬ ਨੂੰ ਭੋਗ ਲਵਾਉਂਦੇ ਹਾਂ, ਉਸ ਤੋਂ ਬਾਅਦ ਫਿਰ ਵਰਤਾਉਂਦੇ ਹਾਂ।
ਅੱਛਾ, ਕੰਮ ਵਧੀਆ ਬਾਪੂ, ਠੀਕ ਆ?
ਹਾਂਜੀ, ਕੰਮ ਠੀਕ ਆ ਬਹੁਤ, ਚੜ੍ਹਦੀ ਕਲਾ।
ਚਾਰ ਪੈਸੇ ਵੀ ਬਣਦੇ ਆ,
ਹਾਂਜੀ, ਪੂਰੇ ਬਣਦੇ ਆ ਵਧੀਆ, ਲੋਕਾਂ ਦਾ ਵੀ ਹੋ ਰਿਹਾ, ਸਾਡਾ ਵੀ ਹੋ ਰਿਹਾ ਜੀ।
ਲੋਕਾਂ ਦਾ ਫਾਇਦਾ ਵੀ ਹੋ ਰਿਹਾ ਤੇ ਤੁਹਾਡਾ ਰੁਜ਼ਗਾਰ ਵੀ ਆ। ਤਾਂ ਕਿੰਨਾ ਕੁ ਸਮਾਂ ਹੋ ਗਿਆ ਇੱਥੇ ਇਹ ਸ਼ਾਪ ਖੋਲੀ ਨੂੰ?
ਇਹਨੂੰ ਪਿਛਲੀ 26 ਤਰੀਕ ਤੋਂ ਖੋਲੀ ਹੈ ਜੀ ਅਸੀਂ, ਕਰੀਬਨ ਮਹੀਨੇ ਤੋਂ ਉੱਪਰ ਹੋ ਗਏ। ਹਾਂਜੀ ਹਾਂਜੀ, ਪੂਰੀ ਚੜ੍ਹਦੀ ਕਲਾ ਹੈ।
ਅੱਛਾ, ਚੜ੍ਹਦੀ ਕਲਾ 'ਚ ਸਿਹਤਾਂ ਠੀਕ ਰਹਿੰਦੀਆਂ?
ਹਾਂਜੀ ਹਾਂਜੀ, ਸਿਹਤਾਂ ਜਮਾਂ ਠੀਕ ਹੈ।
ਅੱਛਾ, ਸਕੀਮ ਕਿਹਦੀ ਸੀਗੀ ਇਹ, ਮੁੰਡੇ ਦੀ ਸੀ ਜਾਂ ਤੁਹਾਡੀ ਸੀਗੀ?
ਇਹ ਸਕੀਮ ਮੁੰਡੇ ਦੀ ਸੀਗੀ ਜੀ, ਵੀ ਆਪਾਂ ਇੱਥੇ ਇਹ ਕੰਮ ਕਰੀਏ।
ਅੱਛਾ,
ਇਹਨਾਂ ਨੇ ਕੰਮ ਦੱਸਿਆ, ਮੈਂ ਕਿਹਾ ਠੀਕ ਆ ਵੀ ਕਰ ਲਓ।
ਤੇ ਫਿਰ ਤੁਹਾਡਾ ਕੰਮ ਇੱਥੋਂ ਫਿਰ ਤਿਆਰ ਕਰਕੇ ਮੁੰਡੇ ਤੁਹਾਨੂੰ ਫੜਾ ਜਾਂਦੇ ਆ, ਤੁਸੀਂ ਇਹਦੇ ਵਿੱਚ ਇੱਥੋਂ ਤੁਸੀਂ ਵਰਤਾਉਂਦੇ ਹੋ।
ਹਾਂ, ਇੱਥੋਂ ਅਸੀਂ ਵਰਤਾਉਂਦੇ। ਹਾਂਜੀ, ਤੇ ਖਾਸ ਕਰਕੇ ਅਸੀਂ ਇਹ ਵੀ ਰੱਖਦੇ ਹਾਂ ਧਿਆਨ ਵੀ ਜਿਹੜੀ ਕੁਆਲਿਟੀ ਦਾ ਧਿਆਨ ਅਸੀਂ ਜ਼ਿਆਦਾ ਰੱਖਦੇ ਹਾਂ, ਪੈਸੇ ਵੱਟਣ ਦਾ ਘੱਟ ਖਿਆਲ ਰੱਖਦੇ ਹਾਂ।
ਕੁਆਲਿਟੀ ਚੰਗੀ ਦਿੱਤੀ ਜਾਵੇ।
ਕੁਆਲਿਟੀ ਪੂਰੀ ਸਿਰੇ ਦੀ ਦਿੱਤੀ ਜਾਵੇ। ਵੈਸੇ ਗੁਰੂ ਰਾਮਦਾਸ ਦੀ ਕਿਰਪਾ ਨਾਲ ਪਹਿਲੇ ਨੰਬਰ 'ਚ ਆਉਂਦੇ ਅਸੀਂ ਰਾਮਪੁਰੇ 'ਚ।
ਅੱਛਾ, ਕੁਆਲਿਟੀ ਪੂਰੀ ਵਧੀਆ।
ਹਾਂ, ਇੱਧਰ ਚਾਰ ਪੂਰੀ ਵਧੀਆ ਜੀ ਕੁਆਲਿਟੀ ਆ। ਹੁਣ ਮੁੰਡੇ ਆਉਣਗੇ ਸਿੰਘ ਪੀਣਗੇ, ਜਿਹੜੇ ਪੀਂਦੇ ਇਹਨਾਂ ਤੋਂ ਪੁੱਛ ਲਓ ਤੁਸੀਂ।
ਅੱਛਾ, ਨੌਜਵਾਨ ਆਉਂਦੇ ਆ ਪੀਣ ਮੁੰਡੇ?
ਹਾਂਜੀ, ਬੜੇ ਆਉਂਦੇ ਆ। ਹੁਣ ਸਾਡੇ ਕੋਲੇ ਬੱਚੀਆਂ ਵੀ ਆਉਂਦੀਆਂ ਨੌਜਵਾਨ ਜਿਹੜੀਆਂ ਪੜ੍ਹਦੀਆਂ, ਉਹ ਪੀਂਦੇ।
ਇਹਨਾਂ ਚੀਜ਼ਾਂ ਤੋਂ ਨੌਜਵਾਨ ਦੂਰ ਹੁੰਦੇ ਆ, ਉਹ ਜਿਹੜੇ ਕੈਮੀਕਲ ਆ ਜਾਂ ਠੰਡੇ ਵਗੈਰਾ ਜ਼ਿਆਦਾ ਪੀਂਦੇ ਹੁੰਦੇ ਆ।
ਹਾਂ, ਬਹੁਤ ਜ਼ਿਆਦਾ ਫਰਕ ਪੈਂਦਾ ਜੀ ਇਸ ਚੀਜ਼ ਨਾਲ। ਸਾਡਾ ਹੁਣ ਬਹੁਤ ਜ਼ਿਆਦਾ ਸਾਡੇ ਕੋਲੇ ਆਉਂਦੇ ਹੈਗੇ, ਮੰਨ ਲਓ ਉਹ ਆਪ ਸਾਨੂੰ ਆ ਕੇ ਦੱਸਦੇ ਆ। ਕੋਈ ਕਹਿੰਦਾ ਜੀ ਸਾਨੂੰ ਤੇਜ਼ਾਬ ਬਣਦਾ ਸੀ, ਅਸੀਂ ਜਮਾਂ ਠੀਕ ਹੈ, ਸਾਨੂੰ ਕਬਜ਼ ਬੜੀ ਰਹਿੰਦੀ ਸੀ, ਠੀਕ ਹੈ। ਇਹਦੇ ਕਾਫੀ ਫਾਇਦੇ ਦੱਸਦੇ ਆ, ਮੰਨ ਲਓ ਅਸੀਂ ਕੋਲ ਉਹਨੇ ਦੱਸ।
ਹੁਣ ਬਾਈ ਉਹ ਤਿਆਰ ਕਰ ਰਿਹਾ, ਗੱਲਬਾਤ ਅੱਗੇ ਕਰਦੇ ਆ। ਬਾਈ ਜਿਹੜਾ ਤਿਆਰ ਕਰ ਰਿਹਾ ਸਮਾਨ ਸਾਰਾ ਕਿ ਕਿਵੇਂ ਤਿਆਰ ਹੁੰਦਾ, ਦੇਖਦੇ ਆ ਉਹ। ਤੇ ਬਾਈ ਜੀ, ਕੀ ਕੀ ਇਹਦੇ ਵਿੱਚ ਤੁਸੀਂ ਪਾ ਕੇ ਫਿਰ ਤਿਆਰ ਕਰਦੇ ਹੋ?
ਬਾਈ ਜੀ, ਇਹ 'ਚ ਪਹਿਲਾਂ ਅਸੀਂ ਖਸਖਸ ਪਾਉਂਦੇ ਹਾਂ, ਇਲਾਇਚੀ ਪਾਉਂਦੇ ਹਾਂ, ਕਾਲੀ ਮਿਰਚ ਪਾਉਂਦੇ ਹਾਂ। ਇਸ ਤੋਂ ਬਾਅਦ ਸੌਂਫ ਪਾ ਕੇ, ਇਹ ਤੋਂ ਬਾਅਦ ਪਾਉਂਦੇ ਅਸੀਂ ਗੁਲਾਬ ਦੇ ਫੁੱਲ, ਗੁਲਾਬ ਤੋਂ ਬਾਅਦ ਮਗਜ਼, ਮਗਜ਼ ਤੋਂ ਬਾਅਦ ਕਾਜੂ, ਬਦਾਮ, ਬ੍ਰਹਮ ਬੂਟੀ, ਇਹ ਅਸੀਂ ਮਿਕਸ ਪੂਰਾ ਰਗੜ ਕੇ ਇਹ ਤੋਂ ਬਾਅਦ ਫਿਰ ਛਾਣਾ ਲਾਉਂਦੇ ਹਾਂ। ਹਾਂਜੀ।
ਅੱਛਾ, ਤੁਸੀਂ ਆਪ ਮਤਲਬ ਰਗੜਦੇ ਹੋ ਸਾਰਾ, ਆਪ ਤਿਆਰ ਕਰਦੇ ਹੋ?
ਹਾਂਜੀ ਹਾਂ, ਇੱਥੇ ਆਪ ਹੀ ਤਿਆਰ ਕਰਦੇ ਅਸੀਂ। ਛੋਟੀ ਢੋਲੀ ਲਾਈ ਹੈ 7 ਕੁ ਲੀਟਰ ਦੀ, ਨਾਲ ਦੀਆਂ ਰੈਗੂਲਰ ਹੀ ਅਸੀਂ ਉਹਨੂੰ ਚੱਲੀ ਰੱਖਦੇ ਹਾਂ, ਮਤਲਬ ਇਕੱਠਾ ਬਣਾ ਕੇ ਨਹੀਂ ਰੱਖਦੇ ਅਸੀਂ। ਹਾਂਜੀ ਹਾਂ, ਤਾਜ਼ੀ ਮਤਲਬ।
ਇਹ ਕਿੱਥੋਂ ਬਣਾਇਆ? ਇਹ ਕਾਫੀ ਭਾਰਾ ਹੈ ਨਾ ਇਹ।
ਹਾਂਜੀ ਹਾਂ, ਇਹ ਨਿੰਮ ਦਾ ਜੀ, ਇਹ ਸੰਗਰੂਰ ਤੋਂ ਮੰਗਾਇਆ ਸੀ। ਆਹ ਜਿਹੜਾ ਆਪਣਾ ਸੁਨਹਿਰਾ, ਇਹ ਸੰਗਰੂਰ ਤੋਂ ਮੰਗਾਇਆ। ਸਲੋਤਰ ਅਸੀਂ ਆਪ ਬਣਵਾਇਆ ਹੈਗਾ ਆਰੇ ਤੋਂ। ਹਾਂਜੀ।
ਤਾਂ ਇਹ ਵੀ ਮੁੰਡਾ ਤੁਹਾਡੇ ਨਾਲ ਹੈਲਪ ਕਰਾਉਂਦਾ?
ਹਾਂਜੀ ਹਾਂ, ਇਹ ਮੁੰਡਾ ਪਿੰਡ ਦਾ ਹੀ ਹੈ ਮੇਰਾ, ਨਾਲ ਲੱਗਿਆ ਹੋਇਆ ਜੀ। ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਾਰਾ ਕੁਝ ਆ ਉਹ ਸਾਹਮਣੇ ਆ, ਕਸਟਮਰ ਦੇ ਸਾਹਮਣੇ ਕਿ ਕਿਵੇਂ ਤਿਆਰ ਹੁੰਦਾ। ਬਹੁਤ ਸਾਰੀਆਂ ਬਾਜ਼ਾਰਾਂ ਦੇ ਵਿੱਚੋਂ ਅਸੀਂ ਚੀਜ਼ਾਂ ਲੈਂਦੇ ਆ, ਉਹ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਤਿਆਰ ਕਿਵੇਂ ਹੁੰਦੀਆਂ ਜਾਂ ਕਿੰਨੇ ਟਾਈਮ ਦੀਆਂ ਤਿਆਰ ਹੋਈਆਂ ਹੋਈਆਂ। ਤਾਂ ਸਾਹਮਣੇ ਤਿਆਰ ਕੀਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹ ਬਾਈ ਹੁਣੇ ਸਾਰਾ ਕੁਝ ਪਾ ਕੇ ਸਾਹਮਣੇ ਕਸਟਮਰ ਦੇ ਤਿਆਰ ਕਰਦੇ ਆ ਤੇ ਫੇਰ ਜਾ ਕੇ ਇਹ ਜਿਹੜੇ ਕਸਟਮਰ ਨੂੰ ਪਿਲਾਉਂਦੇ ਨੇ। ਤਾਂ ਬਹੁਤ ਹੀ ਚੰਗਾ ਜਿਹੜਾ ਉਪਰਾਲਾ ਹੈਗਾ ਨੌਜਵਾਨ ਵੀਰ ਵੱਲੋਂ ਕਿ ਲੋਕਾਂ ਦੀ ਸਿਹਤ ਦਾ ਵੀ ਖਿਲਵਾੜ ਨਹੀਂ ਹੁੰਦਾ ਤੇ ਨਾਲ ਚਾਰ ਪੈਸੇ ਆਪ ਨੂੰ ਵੀ ਬਣ ਜਾਂਦੇ ਆ। ਬਹੁਤ ਹੀ ਵਧੀਆ ਕੰਮ ਜਿਹੜਾ ਉਹ ਨੌਜਵਾਨ ਨੇ ਇਹ ਖੋਲ੍ਹਿਆ, ਇੱਥੇ ਆਪਣੀ ਸ਼ਾਪ ਖੋਲ੍ਹੀ ਆ ਤੇ ਚੰਗਾ ਲੱਗਿਆ ਕਿ ਇਸ ਤਰ੍ਹਾਂ ਦੇ ਜਿਹੜੇ ਕੰਮ ਆ ਉਹ ਹੋਣੇ ਚਾਹੀਦੇ ਆ, ਕਿਉਂਕਿ ਬਾਜ਼ਾਰਾਂ ਦੇ ਵਿੱਚੋਂ ਅਸੀਂ ਬਹੁਤ ਚੀਜ਼ਾਂ ਖਾਂਦੇ ਆ ਜਿਹਦੇ ਕਰਕੇ ਬਿਮਾਰੀਆਂ ਫਿਰ ਸਾਨੂੰ ਮਿਲਦੀਆਂ ਲੱਗਦੀਆਂ ਨੇ। ਤਾਂ ਇੱਥੇ ਜਿਹੜੇ ਕਸਟਮਰ ਆਉਂਦੇ ਨੇ, ਜਿਹੜੇ ਗਾਹਕ ਆਉਂਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕਿਵੇਂ ਲੱਗਦਾ। ਤਾਂ ਬਾਪੂ ਕੋਲੋਂ ਸ਼ਰਦਾਈ ਤੁਸੀਂ ਪੀਤੀ ਹੈ ਜੀ, ਕਿਵੇਂ ਲੱਗਦਾ, ਕਿੰਨੀ ਕੁ ਵਧੀਆ ਹੈ?
ਲੱਗਦਾ ਕਿ ਜੀ ਇਹ ਤਾਂ ਬਹੁਤ ਵਧੀਆ ਹੈ। ਆਪਾਂ ਕੋਈ ਐ ਨਹੀਂ ਕਹਿੰਦੇ ਵੀ ਇਹਨਾਂ ਦਾ ਧੰਦਾ ਚੱਲ ਪਏ। ਆਪਣੇ ਸਮਾਜ ਦੇ ਅੰਦਰ ਜਿੰਨੇ ਠੰਡੇ, ਜਿੰਨੇ ਆ ਛੋਟੇ ਛੋਟੇ 10 ਰੁਪਈਆਂ ਦੇ, 20 ਰੁਪਈਆਂ ਲਏ, ਉਹ ਪਾਣੀ ਜਾਂ ਪੀ ਕੇ ਆਪਣੀ ਸਿਹਤ ਨੂੰ ਖਰਾਬ ਕਰ ਰਹੇ ਨੇ, ਉਹਨਾਂ ਨਾਲੋਂ ਇਹ 1000 ਗੁਣਾ ਚੀਜ਼ ਵਧੀਆ ਹੈ।
ਜਿਹਦੇ ਕਰਕੇ ਸਾਡੀ ਸਿਹਤ ਵੀ ਵਧੀਆ ਹੋ ਸਕਦੀ ਹੈ, ਢਿੱਡ ਦਾ ਹਾਜ਼ਮਾ ਵੀ ਠੀਕ ਹੋ ਸਕਦਾ ਹੈ। ਇਹਦੇ ਵਿੱਚ ਸੌਂਫ, ਕਾਜੂ, ਬਦਾਮ, ਸਾਰਾ ਸਿਸਟਮ ਇਹਨਾਂ ਨੇ 6-7 ਬਾਬਿਆਂ ਨੇ ਚੀਜ਼ਾਂ ਪਾਈਆਂ।
ਲੋਕ ਇੱਕ ਸਾਹਮਣੇ ਤਿਆਰ ਕਰਦੇ ਆ, ਇਹ ਨਹੀਂ ਹੈਗਾ ਕਿ ਐਕਸਪਾਇਰ ਡੇਟ।
ਹਾਂ, ਇੱਕ ਇਹ ਵੀ, ਹਾਂ, ਇੱਕ ਇਹ ਨਹੀਂ ਹੈਗਾ ਵੀ ਪਰਦੇ ਦੇ ਪਿੱਛੇ ਪਿੱਛੇ ਕੁਝ ਹੋਰ ਹੋ ਰਿਹਾ ਹੈ, ਫੈਕਟਰੀ 'ਚ ਕੁਝ ਹੋਰ ਹੋ ਰਿਹਾ ਹੈ, ਇੱਥੇ ਆਪਾਂ ਨੂੰ ਪਿਲਾਇਆ ਕੁਝ ਹੋਰ ਜਾ ਰਿਹਾ ਹੈ। ਪਰ ਇਹ ਆਪਣੇ ਸਾਹਮਣੇ ਉਹਦੇ ਕੁੰਡਾ ਘੋਟੇ ਨਾਲ ਲੱਗੇ ਹੋਏ ਨੇ ਕਿ ਬੱਚੇ ਤੇ ਬਾਬਾ ਜੀ ਇੱਥੇ ਪਰੋਸ ਕੇ ਦਿੰਦੇ ਨੇ, ਥੋੜਾ ਬਹੁਤ ਪਾਣੀ ਧਾਣੀ ਪਾ ਕੇ ਜਿਸ ਤਰ੍ਹਾਂ ਵੀ। ਲੇਕਿਨ ਸਾਰਿਆਂ ਤੋਂ ਵਧੀਆ ਚੀਜ਼ ਹੈ ਇਹ ਪੰਜਾਬ ਦੇ ਵਿੱਚ ਪਹਿਲੀ। ਮੈਂ ਤਾਂ ਬਾਹਰੋਂ ਆਇਆ ਬੰਬਈ ਤੋਂ, ਲੇਕਿਨ ਮੈਨੂੰ ਇਹ ਬਹੁਤ ਵਧੀਆ ਚੀਜ਼ ਲੱਗੀ। ਮੈਂ ਇਹਨਾਂ ਨੂੰ ਬਾਬਿਆਂ ਨੂੰ ਪੁੱਛ ਕੇ ਵੀ ਮੈਂ ਕਿਹਾ ਵੀ ਉਹ ਬਾਬਿਆਂ ਵਾਲਾ ਘੋਟਾ ਤਾਂ ਨਹੀਂ ਹੈਗਾ ਕਿਤੇ?
ਅੱਛਾ, ਜਿਹੜਾ ਸੁੱਖਾ ਕਹਿੰਦੇ ਤੁਸੀਂ,
ਉਹ ਹਾਂ, ਉਹ ਸੁੱਖਾ ਸਾਕਾ ਪਾ ਦਿੰਦੇ ਨੇ ਵਿੱਚ, ਹੋਰ ਨਾ ਹੋਵੇ ਪਿੰਡੀ ਨਾ ਪਹੁੰਚ ਸਕੀਏ ਆਪਾਂ। ਤੇ ਉਹ ਕਹਿੰਦੇ, ਬਾਬਾ ਜੀ ਕਹਿੰਦੇ ਨਹੀਂ।
ਉਹ ਕਹਿੰਦੇ ਹੁੰਦੇ ਝੂਟਾ ਅਮਰੀਕਾ ਕੈਨੇਡਾ ਦਾ ਜਿਹੜਾ ਲੈਣਾ ਆ ਜਾਓ।
ਹਾਂ, ਇਹਨਾਂ
ਬਾਪੂ ਉਹ ਕੰਮ ਤਾਂ ਨਹੀਂ ਕਿਤੇ ਇਹ ਵੀ ਭੁਲੇਖਾ ਲੱਗ ਜਾਂਦਾ ਕਈ ਵਾਰੀ? ਕਈ ਵਾਰੀ ਗਾਹਕਾਂ ਨੂੰ ਭੁਲੇਖਾ ਲੱਗ ਜਾਂਦਾ
ਨਾ ਵੀ ਪਹਿਲਾਂ ਬਹੁਤ, ਹਾਂਜੀ, ਕਾਫੀ ਪਹਿਲਾਂ ਹੱਥੋਂ ਬੱਚਿਆਂ ਵੀ ਬੜਾ
ਲੱਗ ਜਾਂਦਾ।
ਵੀ ਕਿਤੇ ਸੁੱਖੇ ਸੁੱਖਾ ਤਾਂ ਨਹੀਂ ਪਈ ਜਾਂਦਾ।
ਡਰਦੇ ਸੀ। ਹਾਂ, ਬੱਚੇ ਹੁਣ ਸਾਡੇ ਨਾਲ ਰੋਡ ਤੇ ਆਉਂਦੇ ਜਿਹੜੇ, ਉਹ ਪੁੱਛਦੇ ਆ, ਡਰਦੇ ਪੀਂਦੇ ਆ, ਸਾਨੂੰ ਪੁੱਛਦੇ ਆ ਵੀ ਕਿਵੇਂ ਆ ਜੀ। ਮੈਂ ਕਿਹਾ ਜੀ ਉਹ ਨਹੀਂ, ਮੈਂ ਕਿਹਾ ਅਸੀਂ ਆਪ ਚਾਹ ਵੀ ਨਹੀਂ ਪੀਂਦੇ, ਕਿਸੇ ਨੂੰ ਸੁੱਖਾ ਕੀ ਪਿਲਾਉਣਾ ਹੈ। ਜਿਹੜਾ ਨਸ਼ਾ ਹੈ ਨਾਲ ਪੰਜਾਬ ਤਾਂ ਪਹਿਲਾਂ ਹੀ ਆਪਣਾ ਮਾਰਿਆ ਪਿਆ ਹੈ। ਮੈਂ ਕਿਹਾ ਹੋਰ ਹੁਣ ਇਹਨੂੰ ਦੁਬਾਰੇ ਅਸੀਂ ਪਿਲਾ ਪਿਲਾ ਕੇ ਥੋੜ੍ਹੀ ਤੁਹਾਨੂੰ ਖਤਮ ਕਰਨਾ ਹੈ।
ਅੱਛਾ, ਕਈ ਭੁਲੇਖਾ ਖਾ ਜਾਂਦੇ ਆ ਵੀ ਕਿਤੇ ਸੁੱਖਾ ਤਾਂ ਨਹੀਂ ਰਗੜ ਕੇ ਪਈ ਜਾਂਦੇ।
ਹਾਂ, ਤੇ ਹੁਣ ਆਪਣੇ ਗੁਰੂ ਸਾਹਿਬ ਦੀ ਕਿਰਪਾ ਹੈ, ਬੱਚੇ ਵੀ ਆਉਂਦੇ 3-3 ਸਾਲ ਦੇ, 5-5 ਸਾਲ ਦੇ ਘਰੋਂ ਆਉਂਦੇ, ਸਾਨੂੰ ਕਹਿੰਦੇ ਆ ਵੀ ਇੱਥੇ ਆ ਕੇ ਅਸੀਂ ਪੀ ਕੇ ਜਾਣਾ ਜੀ, ਬਸ ਮਾਂ ਪਿਓ ਬਾਪ ਨੂੰ ਨਾਲ ਲਿਆਉਂਦੇ ਹੈਗੇ।
ਅੱਛਾ, ਗਾਹਕ ਪੁੱਛਦਾ ਪਹਿਲਾਂ ਵੀ ਇਹ 'ਚ ਕੀ ਪਾਇਆ, ਵੀ ਉਹ ਤਾਂ ਨਹੀਂ ਕਿਤੇ
ਹਾਂ, ਜਿਹੜੇ ਨਵੇਂ ਆ ਉਹ ਪੁੱਛਦੇ ਆ ਜੀ, ਜਿਹੜੇ ਹੁਣ ਆਉਂਦੇ ਹੈਗੇ, ਹਾਂ ਹੁਣ ਲੱਗ ਗਏ, ਹੁਣ ਪੁੱਛਣ ਨੂੰ ਬਹੁਤ ਘੱਟ ਪੁੱਛਦੇ ਆ, ਕੋਈ ਪੁੱਛਦਾ ਹੈ, ਨਹੀਂ ਪੁੱਛਦੇ।
ਜਿਹਨੂੰ ਪਤਾ ਲੱਗ ਗਿਆ ਉਹ ਤਾਂ ਨਹੀਂ
ਕਹਿੰਦੇ ਜੀ ਅਸੀਂ ਡਰਦੇ ਆ, ਪਹਿਲਾਂ ਅਸੀਂ ਬੜੇ ਵਾਰ ਲੰਘੇ ਇੱਥੋਂ ਤੇ ਵੀ ਕਿਤੇ ਸਿੰਘਾਂ ਵਾਲਾ ਕੰਮ ਨਾ ਹੋਵੇ, ਕਿਤੇ ਕੈਨੇਡਾ ਵਾਲਾ ਕੋਈ ਆਉਂਦੇ ਹੋ। ਮੈਂ ਕਿਹਾ ਜੀ ਅਸੀਂ ਨਾ ਕੈਨੇਡਾ ਨਹੀਂ, ਅਸੀਂ ਤਾਂ ਇੱਥੇ ਰੱਖਦੇ ਆ ਜੀ।
ਵੀ ਆ ਜਾਓ ਜਿਹਨੇ ਕੈਨੇਡਾ ਜਾਂ ਅਮਰੀਕਾ ਝੂਟੇ ਲੈਣੇ।
ਕਹਿੰਦੇ ਜੀ ਚਲੋ ਠੀਕ ਹੈ।
ਅੱਛਾ, ਤਾਂ ਬਾਪੂ ਜੀ ਸਕੂਨ ਮਿਲਦਾ ਇੱਥੇ ਕੰਮ ਕਰਕੇ? ਕਿਉਂਕਿ ਇੱਕ ਤਾਂ ਤੁਸੀਂ ਕੰਮ ਵਧੀਆ ਕਰਦੇ ਹੋ, ਸਾਹਮਣੇ ਤਿਆਰ ਕਰਦੇ ਹੋ, ਕਸਟਮਰ ਨੂੰ ਸਾਹਮਣੇ ਤਿਆਰ ਕਰਕੇ ਪਿਆਉਂਦੇ ਹੋ, ਇੱਕ ਤਾਂ ਕੋਈ ਮਿਲਾਵਟ ਨਹੀਂ ਹੈਗੀ, ਕੋਈ ਪਰਦੇ ਪਿੱਛੇ ਨਹੀਂ ਕੰਮ ਹੈਗਾ, ਸਾਰਾ ਕੁਝ ਸਾਹਮਣੇ ਆ, ਸਕੂਨ ਵੀ ਮਿਲਦਾ।
ਬਹੁਤ ਬਹੁਤ ਬਹੁਤ, ਹਾਂਜੀ ਹਾਂਜੀ, ਬਹੁਤ ਸਕੂਨ ਹੈ ਤੇ ਪੂਰੀ ਤਸੱਲੀ ਨਾਲ ਅਸੀਂ ਮੰਨ ਲਓ ਗਾਹਕ ਨੂੰ ਉਹ ਕਰਦੇ ਆ ਵੀ ਪੂਰਾ ਸਾਡਾ ਪ੍ਰੇਮ ਬਣਿਆ ਰਹੇ ਤੇ ਗੁਰੂ ਰਾਮਦਾਸ ਦੇ ਚਰਨਾਂ 'ਚ ਵੀ ਲੱਗੀਏ ਤੇ ਸੱਚ ਤੇ ਚੱਲੀਏ, ਕਿਸੇ ਵੀ ਚੀਜ਼ ਕੋਈ ਇੱਕ ਵੀ ਚੀਜ਼ ਘੱਟ ਨਾ ਪਾਈਏ। ਗੁਰੂ ਰਾਮਦਾਸ ਨੂੰ ਮੰਨ ਕੇ ਅਸੀਂ ਮੰਨ ਲਾ ਇਹ ਕੰਮ ਚਲਾਇਆ ਤੇ ਚਲਾਉਂਦੇ ਆ ਹਾਜ਼ਰ ਨਵਾਜ਼
ਅੱਛਾ ਜੀ, ਲੋਕ ਕੀ ਕਹਿੰਦੇ ਆ ਜਿਹੜੇ ਪੀਣ ਆਉਂਦੇ ਆ?
ਜਿਹੜੇ ਪੀਂਦੇ ਆ ਜੀ, ਬੜਾ ਉਹ ਕਹਿੰਦੇ ਆ ਸਾਨੂੰ, ਕੋਈ ਕਹਿੰਦਾ ਜੀ ਮੇਰੇ ਤੇਜ਼ਾਬ ਬਣਦਾ ਸੀ ਬਿਲਕੁਲ ਬੰਦ ਹੋ ਗਿਆ, ਤੇ ਕੋਈ ਕਹਿੰਦਾ ਜੀ ਅਸੀਂ ਮੰਨ ਲਓ ਮੈਨੂੰ ਰੋਟੀ ਨਹੀਂ ਸੀ, ਭੁੱਖ ਨਹੀਂ ਸੀ ਲੱਗਦੀ, ਮੈਂ ਹੁਣ ਬਿਲਕੁਲ ਪ੍ਰਸਾਦਾ ਵੀ ਪਾਣੀ ਸਕਦਾ। ਬਹੁਤ ਦਿਨ ਹੋ ਗਏ ਸੀ। ਜਿਹੜੇ ਇੱਕ ਬੰਦਾ ਸੀ ਮੰਨ ਲਾ ਵੀ ਅਸੀਂ ਕਹਿੰਦੇ ਪੀਂਦੇ ਖਾਂਦੇ ਸੀਗੇ, ਸਾਡੇ ਤਾਂ ਮਿਹਦੇ ਦੇ ਵਿੱਚ ਮੰਨ ਲਓ ਵੀ ਸਿਹਤ ਹੋ ਗਈ ਸੀ, ਇੰਨਾ ਜ਼ਿਆਦਾ ਤੇਜ਼ਾਬ ਬਣ ਗਿਆ ਸੀ। ਕਹਿੰਦੇ ਜੀ ਹੁਣ ਪ੍ਰਸਾਦਾ ਪਾਣੀ ਅਸੀਂ ਸਕਦੇ ਹਾਂ, ਬਹੁਤ ਮੰਨ ਲਾ ਆਉਂਦੇ ਹੈਗੇ।
ਜੀ ਜੀ ਬਿਲਕੁਲ।
ਸਾਡੇ ਆ ਪੈਟਰੋਲ ਪੰਪ ਤੇ ਮੁੰਡੇ ਲੱਗੇ ਹੋਏ ਆ ਸਾਹਮਣੇ, ਇਹ ਵੀ ਆਉਂਦੇ ਆ, ਇਹ ਵੀ ਕਹਿੰਦੇ ਸਾਡੀ ਵੀ ਇਹੀ ਹਾਲਤ ਸੀ ਜੀ।
ਸਾਰੇ ਪੀ ਕੇ ਜਾਂਦੇ ਆ। ਤਾਂ ਬਾਈ, ਇਹ ਤੇ ਮਿਹਨਤ ਕਿੰਨੀ ਕੁ ਆਉਂਦੀ ਹੈ ਤਿਆਰ ਕਰਨ?
ਮਿਹਨਤ ਤਾਂ ਵਧੀਆ ਹੀ ਹੁੰਦੀ ਹੈ ਬਾਈ ਜੀ, ਇਹ ਤੇ ਅੱਧਾ ਘੰਟਾ ਲੱਗ ਜਾਂਦਾ ਸਾਨੂੰ ਇੱਕ ਰਗੜੇ ਤੇ।
ਇੱਕ ਰਗੜੇ?
ਹਾਂਜੀ ਹਾਂ, 20-25 ਗਲਾਸ ਬਣ ਜਾਂਦੇ ਹੈਗੇ। ਹਾਂਜੀ ਹਾਂ।
ਇੱਕ ਰਗੜੇ 'ਚ?
ਇੱਕ ਰਗੜੇ 'ਚ ਅਸੀਂ ਐ ਵੀ ਕੁਆਂਟੀਟੀ ਥੋੜੀ ਬਣਾਉਂਦੇ ਆ, 7 ਕੁ ਲੀਟਰ ਬਣਾਉਂਦੇ ਅਸੀਂ, ਨਾਲ ਦੀਆਂ ਵੀ ਨਵਾਂ ਵਰਤੀ ਜਾਵੇ ਤੇ ਨਾਲ ਦੀਆਂ ਹੋਰ ਤਿਆਰ ਕਰੀ ਜਾਈਏ, ਮਤਲਬ ਇਕੱਠਾ ਨਹੀਂ ਬਣਾਉਂਦੇ, 20 ਲੀਟਰ ਜਾਂ 25 ਲੀਟਰ ਵਾਲਾ ਕੰਮ ਨਹੀਂ ਹੈਗਾ ਆਪਣੇ ਕੋਲੇ।
ਅੱਧਾ ਘੰਟਾ ਲੱਗ ਜਾਂਦਾ ਤਿਆਰ ਹੋਣ ਤੇ। ਮੈਂ ਦੇਖ ਰਿਹਾ ਸੀ ਤੁਸੀਂ ਨਾਲ ਦੀ ਨਾਲ ਬਣਾ ਵੀ ਰਹੇ ਸੀ।
ਹਾਂਜੀ ਹਾਂ, ਆਹੀ ਆ ਵੀ ਅਸੀਂ ਇਹੀ ਚਾਹੁੰਦੇ ਵੀ ਨਾਲ ਦੀਆਂ ਤਾਜ਼ਾ ਤਾਜ਼ੇ ਦਾ ਤਾਜ਼ੀ ਅਸੀਂ ਵਰਤਾਈ ਜਾਈਏ। ਹਾਂਜੀ ਹਾਂ।
ਵਧੀਆ ਕੰਮ ਆ ਬਾਈ, ਸਕੂਨ ਆ ਮਨ ਨੂੰ।
ਹਾਂਜੀ ਹਾਂ, ਬਹੁਤ ਆ। ਹੁਣ ਇਹ 'ਚ ਕੀ ਆ, ਦੂਸਰੇ ਠੰਡਿਆਂ ਤੋਂ ਬਚੇ ਆ ਲੋਕ, ਐਨਰਜੀ ਮਿਲਦੀ ਆ ਇਹਦੇ ਲਈ, ਜਿਹੜੇ ਹੁਣ ਕਮਜ਼ੋਰੀ ਮੰਨਦੇ ਜਾਂ ਹਾਂ ਬਿਮਾਰੀ ਤੋਂ ਬਹੁਤ ਬਚਦੇ ਹੈਗੇ ਲੋਕ।
ਕੈਮੀਕਲ ਵਾਲੇ।
ਹੁਣ ਜਿਹੜੇ ਕਮਜ਼ੋਰ ਇੱਥੇ ਗਰਮੀ 'ਚ ਪਹਿਲਾਂ ਲੋਕ ਡਿੱਗੀ ਜਾਂਦੇ ਸੀਗੇ, ਆ ਹੁਣ ਥਾਂ ਥਾਂ ਤੇ ਆਪਾਂ ਪੰਜਾਬ 'ਚ, ਪਹਿਲਾਂ ਆਪਣੇ ਮਾਝੇ ਕੰਨੀ ਸੀ, ਪੰਜਾਬ 'ਚ ਇੱਧਰ ਮਾਲਵੇ ਵਿੱਚ ਬਹੁਤ ਹੋ ਗਿਆ, ਵਧੀਆ ਲੋਕ ਪੀਂਦੇ ਆ, ਹੁਣ ਠੰਡਿਆਂ ਤੋਂ ਵੀ ਬਚੇ ਹੈਗੇ, ਤਾਕਤਵਰ ਚੀਜ਼ ਹੈ, ਐਨਰਜੀ ਦਿੰਦੀ ਹੈਗੀ। ਹਾਂ, ਮੇਨ ਆ।
ਤਾਂ ਕੀ ਸੁਨੇਹਾ ਕੀ ਦੋਗੇ ਲੋਕਾਂ ਨੂੰ?
ਸੁਨੇਹਾ ਤਾਂ ਇਹੀ ਹੈ ਜੀ ਵੀ ਹਰ ਤਰ੍ਹਾਂ ਸਰੀਰ ਦਾ ਧਿਆਨ ਰੱਖੋ, ਵਧੀਆ ਚੀਜ਼ਾਂ ਖਾਓ, ਸਰੀਰ ਨੂੰ ਟਾਈਮ ਦਿਓ ਆਪਦੇ ਨੂੰ, ਕਸਰਤ ਕਰੋ। ਹਾਂਜੀ ਹਾਂ।
ਜੀ, ਬਹੁਤ ਧੰਨਵਾਦ ਬਾਈ, ਬੜਾ ਚੰਗਾ ਲੱਗਿਆ ਕਿ ਤੁਸੀਂ ਮਿਹਨਤ ਕਰਕੇ ਇੱਥੇ ਲੋਕਾਂ ਨੂੰ ਇਹ ਚੀਜ਼ ਦੇ ਰਹੇ ਹੋ ਤੇ ਆਪਣਾ ਰੁਜ਼ਗਾਰ ਵੀ ਹੈ ਤੇ ਲੋਕਾਂ ਦੀ ਸੇਵਾ ਵੀ ਹੈ।
ਹਾਂਜੀ ਹਾਂ, ਦੋਨੇ ਹੀ ਆ ਜੀ, ਨਾਲੇ ਅਸੀਂ ਸੇਵਾ ਕਰਦੇ ਹੈਗੇ, ਲੋਕ ਵੀ, ਲੋਕਾਂ ਨੂੰ ਵੀ ਬੈਨੀਫਿਟ ਆ ਇਹਦਾ, ਪੀਂਦੇ ਨੇ।
ਚੰਗੀ ਚੀਜ਼ ਦੇ ਰਹੇ ਹੋ ਜੀ।
ਹਾਂਜੀ ਹਾਂ, ਚੰਗੀ।
ਤਾਂ ਰਾਮਪੁਰੇ ਦੇ ਵਿੱਚ ਇਹ ਜਿਹੜੀ ਸ਼ਰਧਾਈ ਦੀ ਇੱਕ ਸ਼ਾਪ ਖੋਲੀ ਆ, ਨੌਜਵਾਨ ਵੀਰ ਆ, ਉਹਨਾਂ ਦੇ ਨਾਲ ਫਾਦਰ ਸਾਹਿਬ ਨੇ ਤਿਆਰ ਕਰਕੇ, ਆਪ ਤਿਆਰ ਕਰਕੇ ਸਾਰਾ ਸਮਾਨ ਗਾਹਕ ਦੇ ਸਾਹਮਣੇ ਤਿਆਰ ਕਰਦੇ ਆ, ਜਿਹਦੇ ਵਿੱਚ ਬੜੀਆਂ ਤਾਕਤਵਰ ਚੀਜ਼ਾਂ ਪੈਂਦੀਆਂ ਨੇ, ਜਿਵੇਂ ਬਦਾਮ ਵਗੈਰਾ ਹੋ ਗਏ, ਗੁਲਾਬ ਦੇ ਜਿਹੜੇ ਫੁੱਲ ਵਗੈਰਾ ਹੋ ਗਏ ਤੇ ਹੋਰ ਵੀ ਜਿਹੜੇ ਕਾਜੂ ਬਦਾਮ ਜਿਹੜੇ ਦਾਖਾਂ ਵਗੈਰਾ, ਉਹ ਸਾਰੀਆਂ ਚੀਜ਼ਾਂ ਪਾ ਕੇ ਜਿਹੜੀਆਂ ਬੈਨੀਫਿਟ ਦਿੰਦੀਆਂ ਨੇ, ਜਿਹੜੀ ਤਾਕਤ ਦਿੰਦੀਆਂ ਨੇ ਸਰੀਰ ਨੂੰ, ਉਹ ਚੀਜ਼ਾਂ ਪਾ ਕੇ ਤਿਆਰ ਕਰਦੇ ਨੇ। ਤਾਂ ਇੱਕ ਮਿਹਨਤ ਵੀ ਆ, ਪੰਜਾਬ ਦੇ ਵਿੱਚ ਰਹਿ ਕੇ ਮੁੰਡਾ ਇੱਕ ਰੁਜ਼ਗਾਰ ਵੀ ਆਪਣਾ ਖੋਲ੍ਹਿਆ ਤੇ ਨਾਲ ਹੀ ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਨਹੀਂ ਹੁੰਦਾ। ਬਹੁਤ ਚੀਜ਼ਾਂ ਕੈਮੀਕਲ ਵਾਲੀਆਂ ਸਾਨੂੰ ਬਾਜ਼ਾਰਾਂ ਦੇ ਵਿੱਚੋਂ ਮਿਲ ਜਾਂਦੀਆਂ ਨੇ, ਜਿਹਦਾ ਬਾਅਦ ਦੇ ਵਿੱਚ ਬਿਮਾਰੀਆਂ ਦਾ ਵੀ ਜਿਹੜਾ ਖਤਰਾ ਰਹਿੰਦਾ ਜਿਹਨਾਂ ਨੂੰ ਪੀ ਕੇ, ਪਰ ਇਹ ਚੀਜ਼ ਆ ਜਿਹੜੀ ਸਾਹਮਣੇ ਤਿਆਰ ਹੁੰਦੀ ਆ ਤੇ ਨੈਚੁਰਲ ਆ, ਇਹਦੇ ਵਿੱਚ ਸਾਰਾ ਕੁਝ ਜਿਹੜਾ ਬਦਾਮ ਵਗੈਰਾ ਜਿਹੜਾ ਤਾਕਤ ਵਾਲੀਆਂ ਚੀਜ਼ਾਂ ਨੇ ਉਹ ਪਾ ਕੇ ਮੌਕੇ ਤੇ ਤਿਆਰ ਕਰਕੇ ਦਿੱਤਾ ਜਾਂਦਾ। ਤੇ ਬਹੁਤ ਚੰਗੀ ਗੱਲ ਆ ਕਿ ਹੁਣ ਮਾਲਵੇ ਦੇ ਵਿੱਚ ਵੀ, ਕੱਲ ਪਹਿਲਾਂ ਮਾਝੇ ਦੇ ਵਿੱਚ ਕਾਫੀ ਇਹ ਸ਼ਰਧਾਈ ਦੀਆਂ ਦੁਕਾਨਾਂ ਸੀ, ਪਰ ਹੁਣ ਮਾਲਵੇ ਦੇ ਵਿੱਚ ਵੀ ਕਈ ਜਗ੍ਹਾ ਤੇ ਜਿਹੜੀਆਂ ਸ਼ਰਧਾਈ ਦੀਆਂ ਦੁਕਾਨਾਂ ਦੇਖਣ ਨੂੰ ਮਿਲ ਰਹੀਆਂ ਨੇ। ਕੈਮਰਾਮੈਨ ਆਪਣੇ ਦੇ ਨਾਲ ਗਵਿੰਦਰ ਸਿੰਘ ਜੰਗੀਆਣਾ, ਤੁਸੀਂ ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ।